ਸਤਿ ਸ੍ਰੀ ਅਕਾਲ ਦੋਸਤੋ। ਪਹਿਲਾਂ ਤਾਂ ਤੁਹਾਨੂੰ ਬੜੀ ਵਧੀਆ ਗੱਲ ਦੱਸਦਾ ਇੱਕ, ਭੂਮਿਕਾ ਬੰਨਣ ਤੋਂ ਪਹਿਲਾਂ, ਜਾਨੀ ਝੋਟੀ ਬਾਰੇ ਫੇਰ ਦੱਸੂਗਾ। ਬਾਈ ਦੋਨੇ ਹੀ ਪਿਓ ਪੁੱਤ ਨੇ। ਹਮੇਸ਼ਾ ਮੈਂ ਇੱਕ ਗੱਲ ਕਹਿਣਾ ਹੁੰਨਾ, ਮੇਰਾ ਮੁੰਡਾ ਵੀ ਵੀਡੀਓ ਬਣਾਉਂਦਾ ਇੱਕ ਕੈਨੇਡਾ 'ਚ ਆ, ਮੈਂ ਇਹਨਾਂ ਨਾਲ ਬੜਾ ਖੁੱਲਾ, ਇੰਨੇ ਖੁੱਲੇ ਨੇ ਨਾ ਰੂਹ ਖੁਸ਼ ਹੋ ਗਈ। ਜਿਹੜੇ ਜਵਾਕ ਅੱਜ ਕੱਲ੍ਹ ਆ ਕੇ ਵਿਗੜ ਜਾਂਦੇ ਆ, ਉਹ ਜਵਾਕ ਉਹ ਵਿਗੜਦੇ ਨੇ ਜਿਹੜਾ ਪਿਓ ਕਹੇ ਵੀ ਮੈਂ ਇਹਦਾ ਪਿਓ ਆ, ਮੇਰਾ ਇਹ ਪੁੱਤ ਆ। ਆਪਾਂ ਆਪਦੀ ਤੈਂਗੜ ਰੱਖਦੇ ਆ, ਜਵਾਕ ਨਾਲ ਰਲਦੇ ਮਿਲਦੇ ਨਹੀਂਗੇ, ਉਹ ਆਪਦਾ ਫਰੈਂਡ ਸਰਕਲ ਬਣਾ ਲੈਂਦਾ ਹਮੇਸ਼ਾ। ਦੇਖੋ, ਪੰਜ ਸਾਲ ਤੱਕ ਜਵਾਕ ਨੂੰ ਰੱਖੋ ਲਾਡਲਾ, ਉਦੋਂ ਬਾਅਦ ਘੂਰ ਕੇ ਉਦੋਂ ਬਾਅਦ ਪਾ ਲਓ ਯਾਰੀ। ਬੜਾ ਮਨ ਖੁਸ਼ ਆਇਆ, ਜਾਣੀ ਜਿਵੇਂ ਛੋਟਾ ਭਾਈ ਤੇ ਵੱਡਾ ਭਾਈ ਗੁਰਬਤਾਂ ਕਰਦੇ ਹੁੰਦੇ ਨਾ ਵੀਰ ਨੂੰ। ਬਾਈ ਕਹਿੰਦਾ ਕਹਿੰਦਾ ਉਰੇ ਲਿਆ, ਕਹਿੰਦਾ ਇਹਨੂੰ ਬਹਿਣੀ ਤੇ ਕਵਹਿਣੀ ਵੀ ਦੱਸਣੀ ਆ। ਬਾਈ ਕਾਰੀਗਰ ਆ, ਵਧੀਆ, ਇਹ ਬਿਜ਼ਨਸ ਨਾਲ ਜੁੜਿਆ ਹੋਇਆ। ਝੋਟੀ ਵੀ ਪੂਰੀ ਟੌਪ ਦੀ ਦਿੱਤੀ ਆ, ਦੂਜਾ ਸੂਆ, ਦਸ ਬਾਰਾਂ ਦਿਨ ਦੀ ਸੂਈ ਹੋਈ ਨੂੰ ਦਸ ਕਿਲੋ ਦੁੱਧ ਆ, ਜਾਣੀ ਹਜੇ ਕੱਲ੍ਹ ਹੀ ਆਈਆਂ ਨੇ ਇਹ, ਥੋੜਾ ਜਿਹਾ ਆ ਕੇ ਥਕੇਵਾ ਮੰਨ ਜਾਂਦਾ ਪਸ਼ੂ। ਬਾਕੀ ਬਾਈ ਤਾਂ ਉਹ ਬੰਦਿਆਂ ਚੋਂ ਆ, ਜੇ ਇਹਨੂੰ ਬਾਰਾਂ ਕਿਲੋ ਵਾਲੀ ਵੀ ਦੇਤੀ ਇਹਨੇ ਪੰਦਰਾਂ ਕਰ ਦੇਣਾ, ਮਿਹਨਤ ਕਰਦਾ ਵਾ। ਇਹ ਨੇ ਪੰਜਾਬੀ ਕਿਰਤੀ ਲੋਕ। ਤਾਂ ਹੀ ਮੈਂ ਜਿਹੜਾ ਇਹ ਵਪਾਰ ਕਰਨ ਲੱਗਿਆ ਵੀਰੇ, ngo ਆ ਇਹ ਸਾਡਾ। ਸਾਡੇ ਵੀ ਨਾ ਇੱਥੇ ਇੱਕ ਕਿੱਲੇ ਨਾਲ ਇੱਕ ਬੰਨੀ ਹੋਈ ਸੀ, ਡੇਢ ਸੌ ਮੱਝ ਸੀ। ਇਹ ਵਪਾਰੀ ਪਾਪੀ ਵਪਾਰੀਆਂ ਨੇ ਸਾਨੂੰ ਇਹੋ ਜਿਹਾ ਠੱਗਿਆ, ਮੁੜ ਕੇ ਤਾਪ ਆਉਣ ਵਾਲੀ ਗੱਲ ਨਹੀਂ ਰਹਿੰਦੀ। ਚਲੋ ਫੇਰ ਵੀ ਪ੍ਰਮਾਤਮਾ ਦੀ ਰਜ਼ਾ 'ਚ ਸੰਭਲ ਗਏ। ਹੁਣ ਅਸੀਂ ਇਹ ngo ਬਣਾ ਲਿਆ ਇਸੇ ਕਰਕੇ ਜਿਹੜੇ ਲੋਕਾਂ ਨੇ ਸਾਨੂੰ ਠੱਗਿਆ ਉਹਨਾਂ ਦੀਆਂ ਵਿਕਣੋਂ ਹਟਾਤੀਆਂ, ਹੁਣ ਉਹਨਾਂ ਦੇ ਜਾਂਦਾ ਕੋਈ ਨਹੀਂ ਆ। ਭਰਾ ਦੇ ਤੁਹਾਡੇ ਦੇ ਘਰੇ ਮੇਲਾ ਲੱਗਿਆ ਹੋਇਆ, ਇਹੋ ਜਿਹੀਆਂ ਰੱਬੀ ਰੂਹਾਂ ਆਉਂਦੀਆਂ ਨੇ, ਇਹਨਾਂ ਦੀ ਕੀਤੀ ਹੋਈ ਸੇਵਾ ਸਾਨੂੰ ਆਹ ਜਨਮ ਤਾਂ ਫਲ ਦਊ ਦਊ, ਅਗਲੇ ਜਨਮਾਂ 'ਚ ਵੀ ਤਾਰ ਦੂ। ਇਹੋ ਜਿਹੇ ਭਗਤ ਲੋਕ ਲੋਕ ਨੇ। ਬਾਈ ਨੂੰ ਬਾਈ ਦੇ ਪਿੰਡੋਂ ਵੀ ਕੋਈ ਬੰਦਾ ਕਹਿੰਦਾ ਸੀ ਮੈਂ ਦੇ ਦਿੰਦਾ ਤੈਨੂੰ ਝੋਟੀ, ਪਰ ਜੱਟ ਦੀ ਜ਼ਬਾਨ ਆ, ਮੇਰੀਆਂ ਵੀਡੀਓ ਦੇਖ ਕੇ ਆਪ ਉਰੇ ਪਹੁੰਚਿਆ ਸਵੇਰੇ, ਬਿਨਾਂ ਦੇਖੇ ਸਾਈ ਫੜਾ ਗਿਆ ਸੀ, ਹੁਣ ਪਾਸ ਕੀਤੀ ਆ। ਕਿਉਂ ਬਾਈ, ਜਿੰਨੀ ਗੱਲਬਾਤ ਕਹੀ ਸੀ ਝੋਟੀ ਚੁੱਕ ਕੇ ਆ ਨਾ, ਰੂਹ ਖੁਸ਼ ਆ ਤੇਰੀ? ਫੇਰ ਵੀ ਵੱਡੀ ਗੱਲ ਇਹ ਆ, ਜੇ ਕੋਈ ਨੁਕਸ ਹੋਇਆ ਤੂੰ ਐਂ ਕਰੀ ਜੱਟਾ, ਪੰਜ ਦਿਨਾਂ ਬਾਅਦ ਫੋਨ ਲਾ ਦੀ, ਘਰੋਂ ਵਾਪਸ ਕਰੂੰ, ਆਪਦੀ ਗੱਡੀ ਭੇਜੂ, ਕਿਰਾਇਆ ਵੀ ਨਹੀਂ ਲੱਗੂ।